ਅੱਜ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਅਜਨਾਲਾ ਵਿਖੇ ਪਿੰਡ ਬੂੜੇ ਵਾਲਾ ਅਤੇ ਹੋਰ ਪਿੰਡਾਂ ਵਿੱਚ ਜਾ ਕੇ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਤੇ ਦਵਾਈਆਂ ਵੰਡੀਆਂ। ਇਸ ਮੌਕੇ ਤੇ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਅਟਵਾਲ ਸਾਹਿਬ, ਮੇਸ਼ਾ ਜੀ, ਮੁਕੇਸ਼ ਪੱਟੀ ਜੀ, ਸੱਬਰਵਾਲ ਸਾਹਿਬ, ਮੋਨਾ ਜੀ, ਕਮਲੇਸ਼ ਜੀ, ਸੋਨੀਆ ਜੀ, ਮੋਨਿਕਾ ਮਲਹੋਤਰਾ ਜੀ, ਸੁਨੀਲ ਕੁਮਾਰ ਜੀ ਅਤੇ ਹੋਰ ਕਈ ਟੀਮ ਦੇ ਮੈਂਬਰ ਸ਼ਾਮਿਲ ਹੋਏ। Sunil Kumar, Indian T V news, Amritsar.
ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਗੁਰੂ ਕੇ ਲੰਗਰ ਦੀਆਂ, ਜਿੱਥੇ ਕਿ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲੇ ਸਾਹਿਬ ਵੱਲੋਂ ਕਾਰ ਸੇਵਾ ਕੀਤੀ ਜਾ ਰਹੀ ਹੈ। ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਸਾਡੇ ਸਿੰਘ ਵੀਰ ਪਹੁੰਚੇ ਨੇ, ਜਿੱਥੇ ਕਿ ਕਹਾਵਤ ਮਸ਼ਹੂਰ ਹੈ, ਹਰ ਵੇਲੇ ਪੰਜਾਬੀ ਅੱਗੇ ਆਉਂਦੇ ਹਨ, ਉਹਦੀ ਉਦਾਹਰਨ ਤੁਹਾਡੇ ਸਾਹਮਣੇ ਹੈ। ਅੱਜ ਤੱਕ ਕੋਈ ਵੀ ਅੱਗੇ ਨਹੀਂ ਆ ਸਕਿਆ। ਸਾਡੇ ਪੰਜਾਬ ਦੇ ਸਿੱਖ ਨੌਜਵਾਨ ਵੀਰ ਹੜ੍ਹ ਪੀੜਤਾਂ ਵਾਸਤੇ ਮਦਦ ਕਰਨ ਵਾਸਤੇ ਇੱਥੇ ਪਹੁੰਚੇ ਨੇ। ਗੱਲਬਾਤ ਕਰਾਂਗੇ ਸਰਦਾਰ ਸਾਹਿਬ। ਸਰਦਾਰ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਸਰਦਾਰ, ਕਿੱਥੋਂ ਆਏ? ਸ਼ੁਭ ਨਾਮ ਆਪਣਾ?
ਮੈਂ ਜੀ ਤਰਸੇਮ, ਮੇਰਾ ਨਾਮ ਤਰਸੇਮ ਸਿੰਘ ਹੈ ਜੀ। ਸੰਪ- ਸੰਪਰਦਾਇ ਸੰਤ ਬਾਬਾ ਤਾਰਾ ਸਿੰਘ ਸਾਹਿਬ, ਸੰਤ ਬਾਬਾ ਚਰਨ ਸਿੰਘ ਸਾਹਿਬ ਜੀ, ਮੌਜੂਦਾ ਮੇਰੇ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ ਬਾਬਾ ਜੀ।
ਅੱਜ ਇੱਥੇ ਪਹੁੰਚੇ ਆਪਾਂ?
ਕੱਲ੍ਹ ਦੇ ਆਏ ਜੀ ਇੱਥੇ, ਕੱਲ੍ਹ ਦੇ ਆਏ।
ਕੱਲ੍ਹ ਦੇ ਆਏ, ਤੇ ਕੀ ਕਹਿਣਾ ਚਾਹੋ, ਸੰਦੇਸ਼ ਦੇਣਾ ਚਾਹੋ ਲੋਕਾਂ ਨੂੰ?
ਦੋ ਲੈ ਕੇ ਆਏ ਬੋਟਾਂ, ਪਾਣੀ ਵਿੱਚ ਚੱਲਣ ਵਾਲੀਆਂ ਬੇੜੀਆਂ, ਇੱਥੋਂ ਅਗਲ ਬੋਟਾਂ, ਇੱਥੋਂ ਦੋ ਰਾਸ਼ਨ ਲੈ ਕੇ ਆਏ, ਅਗਲੇ ਪਿੰਡਾਂ ਜਿੱਥੇ ਕੋਈ ਪਹੁੰਚ ਸਕਦਾ ਉੱਥੇ ਪਹੁੰਚਾਓ।
ਧੰਨ ਧੰਨ ਬਾਬਾ ਜੀ। ਹਾਂਜੀ ਸਿੰਘ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ?
ਅਸੀਂ ਲੋੜਵੰਦਾਂ ਦੀ ਸਹਾਇਤਾ ਕਰ ਰਹੇ ਹਾਂ ਤੇ ਲੋੜਵੰਦ ਦੀ ਸਹਾਇਤਾ ਵਾਸਤੇ ਅੱਗੇ ਆਉਣ ਤੇ ਸੇਵਾ ਜਿਹੜੀ ਆ ਪੁੱਜਦੀ ਕਰਨੇ ਘਰ ਘਰ, ਜਿੱਥੇ ਕੋਈ ਨਹੀਂ ਪਹੁੰਚ ਸਕਦਾ। ਕਿਸ਼ਤੀਆਂ ਰਾਹੀਂ ਬਾਬਾ ਜੀ ਨੇ ਸਾਡੀ ਸਪੈਸ਼ਲ ਡਿਊਟੀ ਲਾਈ ਹੈ।
ਠੀਕ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਦਾਨਵ ਜੀ ਨਾਲ ਸਨੀ ਦਾਨਵ ਜੀ, ਅੱਜ ਬਾੜ੍ਹ ਪੀੜਤਾਂ ਤੇ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ ਸਾਥੀਓ। ਅਹ ਬੜੀ ਦੁੱਖ ਦੀ ਘੜੀ ਹੈ ਔਰ ਉਸ ਸੂਬੇ ਤੇ ਜਿਹੜਾ ਸੂਬਾ ਇਸ ਪੂਰੇ ਭਾਰਤ ਨਹੀਂ, ਵਿਸ਼ਵ ਦੇ ਵਿੱਚ ਕਿਤੇ ਵੀ ਜੇ ਕਿਤੇ ਕੁਦਰਤੀ ਆਫਤ ਆ ਜਾਂਦੀ ਆ ਜਾਂ ਕੋਈ ਟ੍ਰੈਜਡੀ ਹੋ ਜਾਂਦੀ ਆ, ਤੇ ਪੰਜਾਬ ਸਾਡਾ ਇੱਕ ਸੂਬਾ ਇੱਦਾਂ ਦਾ ਸੂਬਾ ਹੈ ਜਿਹੜਾ ਪੂਰੀ ਦੁਨੀਆ ਦੀ ਮਦਦ ਕਰਦਾ। ਅੱਜ ਪੰਜਾਬ ਦੇ ਲੋਕਾਂ ਤੇ ਮੁਸੀਬਤ ਆਈ ਆ, ਹੜ੍ਹ ਆਇਆ, ਬਹੁਤ ਪਾਣੀ ਆਇਆ, ਬੰਨ੍ਹ ਟੁੱਟੇ ਆ।
ਤੇ ਸਾਨੂੰ ਚਾਹੀਦਾ ਵੱਧ ਚੜ ਕੇ ਜਿੰਨੇ ਵੀ ਪੰਜਾਬ ਦੇ ਵਿੱਚ ਲੋਕ ਰਹਿ ਰਹੇ ਆ, ਆਪਣੀ ਏਕਤਾ ਦਾ ਸਬੂਤ ਦਿੰਦੇ, ਉਹਨਾਂ ਦੀ ਮਦਦ ਕਰੀਏ, ਜਿਸ ਤਰ੍ਹਾਂ ਆਪਾਂ ਸਾਰਿਆਂ ਨੇ ਕਰੋਨਾ 'ਚ ਕੀਤੀ ਸੀ। ਬਹੁਤ ਸਾਰੀਆਂ ਆਪਾਂ ਵੀਡੀਓ ਦੇਖਦੇ ਆ, ਦੇਖ ਕੇ ਜਿਹੜਾ ਆ ਉਹ ਬਹੁਤ ਸਾਰੇ ਸਾਥੀਆਂ ਦਾ ਜਿਹੜਾ ਮਨ ਆ ਉਹ ਝੰਜੋੜ ਜਾਂਦਾ ਕਿ ਇੰਨੀ ਜ਼ਿਆਦਾ ਤਬਾਹੀ ਮਚੀ ਆ। ਸਾਥੀਆਂ ਦੀ ਸਾਰਿਆਂ ਦੀ ਸਹਿਯੋਗ ਦੇ ਨਾਲ ਅੰਬੇਡਕਰ ਸਮਾਜ ਦਲ ਦੀ ਪੂਰੀ ਟੀਮ ਨੇ ਉਪਰਾਲਾ ਕਰਕੇ ਕੱਲ ਵੀ ਇੱਕ ਗੱਡੀ ਭੇਜੀ ਸੀ, ਇੱਕ ਗੱਡੀ ਜਿਹੜੀ ਆ ਅੱਜ ਭਰ ਕੇ ਔਰ ਰਸਤੇ 'ਚ ਇੱਕ ਗੱਡੀ ਹੋਰ ਤਿਆਰ ਆ, ਬੀਰਾਕੋਟ ਚੌਂਕ ਤੋਂ ਜਾ ਰਹੀ ਆ, ਜਿਹਦੇ 'ਚ ਰਾਸ਼ਨ ਦੇ ਨਾਲ ਨਾਲ ਦਵਾਈਆਂ, ਬੱਚਿਆਂ ਲਈ ਡਾਈਪਰ, ਡੈਟੋਲ ਦੇ ਸਾਬਣ, ਟੂਥਪੇਸਟ, ਉਹਦੇ ਨਾਲ ਨਾਲ ਪਾਣੀ ਦੀ ਜ਼ਿਆਦਾ ਵਿਵਸਥਾ ਕੀਤੀ ਗਈ ਆ, ਕਿਉਂਕਿ ਪਾਣੀ ਜਿਹੜਾ ਉੱਥੇ ਹੈ ਨਹੀਂ ਆ। ਨਾਲ ਦੇ ਨਾਲ ਕੈਂਡਲਸ, ਮੋਮਬੱਤੀਆਂ, ਕਿਉਂਕਿ ਬਿਜਲੀ ਜਿਹੜੀ ਆ ਉਧਰ ਠੱਪ ਹੋ ਚੁੱਕੀ ਆ ਸਾਰਾ। ਇਸ ਕਰਕੇ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਜਿਹੜੀ ਬੇਸਿਕ ਚੀਜ਼ਾਂ ਦੀ ਜ਼ਰੂਰਤ ਆ, ਉਹ ਸਾਥੀਆਂ ਦੇ ਸਾਰੇ ਸਹਿਯੋਗ ਨਾਲ ਅੰਬੇਡਕਰ ਸਮਾਜ ਦਲ ਦੀ ਟੀਮ ਦੇ ਨਾਲ ਹੋਰ ਵੀ ਸਾਡੇ ਬੜੇ ਸਾਥੀਆਂ ਨੇ ਸਹਿਯੋਗ ਦਿੱਤਾ। ਮੈਂ ਉਹਨਾਂ ਸਾਰਿਆਂ ਦਾ ਰਿਣੀ ਆ, ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਨਾਲ ਦੇ ਨਾਲ ਆਸ ਕਰਦਾ ਵੀ ਅੱਗੇ ਵੀ ਸਾਨੂੰ ਲੋੜ ਪੈਗੀ, ਉਹ ਵੱਧ ਚੜ ਕੇ ਸਹਿਯੋਗ ਕਰਨਗੇ। ਔਰ ਨਾਲ ਦੇ ਨਾਲ ਇਹ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਸਾਰਿਆਂ ਦੀ ਦਿੱਤੀ ਕੀਤੀ ਗਈ ਇੱਕ ਇੱਕ ਪਾਈ ਜਿਹੜੀ ਆ ਉਹ ਸਹੀ ਜਗ੍ਹਾ ਤੇ ਪਹੁੰਚੇਗੀ ਔਰ ਸਹੀ ਲੋਕਾਂ ਦੀ ਮਦਦ ਕੀਤੀ ਜਾਏਗੀ। ਕਿਸੇ ਕਿਸਮ ਦੀ ਇਹ ਗੱਲ ਨਹੀਂ ਕਿ ਕਿਸੇ ਦੀ ਇੱਕ ਚੀਜ਼ ਵੀ ਜਿਹੜੀ ਇੱਕ ਰੁਪਈਆ ਵੀ ਇੱਧਰ ਦਾ ਉੱਧਰ ਹੋ ਜੇ। ਨਾਲ ਦੇ ਨਾਲ ਕੱਲ ਦੋ ਹਜ਼ਾਰ ਪ੍ਰਸ਼ਾਦਾ ਤਿਆਰ ਕਰਕੇ, ਨਿਊਟਰੀ ਨਾਲ ਤਿਆਰ ਕਰਕੇ ਚੇਅਰਮੈਨ ਅੰਬੇਡਕਰ ਸਮਾਜ ਦਲ ਬੋਬੀ ਵੇਰਕਾ ਜੀ ਦੀ ਡਿਊਟੀ ਲਾਈ ਗਈ ਆ। ਉਹ ਕੱਲ ਉਹਨਾਂ ਦੀ ਡਿਊਟੀ ਆ, ਵੱਡੀ ਗਿਣਤੀ 'ਚੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਜਾਣਗੇ। ਦਵਾਈਆਂ, ਹੋਰ ਜ਼ਰੂਰਤੀ ਜਿਹੜੀਆਂ ਮੁੱਢਲੀਆਂ ਚੀਜ਼ਾਂ ਦੀ ਲੋੜ ਆ, ਉਹ ਲੈ ਕੇ ਕੱਲ ਉਹ ਵੀ ਉੱਥੇ ਪਹੁੰਚਣਗੇ। ਸੱਤ ਦਿਨ ਜਿਹੜਾ ਲਗਾਤਾਰ ਸੰਗਠਨ ਦੇ ਸਾਥੀ ਅਲੱਗ-ਅਲੱਗ ਡਿਊਟੀ ਲਾਈ ਗਈ ਆ, ਜਿੱਦਾਂ ਅੱਜ ਸ਼ਹਿਰ ਦੇ ਸਾਥੀਆਂ ਦੀ ਡਿਊਟੀ ਆ, ਕੱਲ ਦਿਹਾਤ ਦੇ ਸਾਥੀਆਂ ਦੀ ਡਿਊਟੀ ਆ, ਉਹਦੇ ਬਾਅਦ ਚੋਂ ਬਿਆਸ ਦੇ ਸਾਥੀਆਂ ਨੇ ਵੀ ਪਰਸੋਂ ਸਾਡੇ ਕੋਲ ਆਉਣਾ ਆ, ਉਹਨਾਂ ਨੇ ਵੀ ਉੱਥੇ ਪਹੁੰਚ ਕਰਨੀ ਆ। ਤੋਂ ਮੈਂ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਅੰਬੇਡਕਰ ਸਮਾਜ ਦਲ ਦੇ ਸਾਥੀ ਨੇ, ਕਿਸੇ ਵੀ ਜ਼ਿਲ੍ਹੇ 'ਚ ਨੇ, ਇਹ ਔਖੀ ਘੜੀ ਵੇਲੇ ਆਪਾਂ ਸਾਰੇ ਆਪਣੇ ਸੂਬੇ ਦਾ ਸਾਥ ਦਈਏ, ਸਹਿਯੋਗ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫਿਰ ਧੰਨਵਾਦ। ਜੈ ਭੀਮ, ਜੈ ਭਾਰਤ।
ਸਰ ਜੀ, ਦੱਸਣਾ ਜੀ, ਜਿਹੜੇ ਪੰਜਾਬ ਵਾਸੀਆਂ ਨੂੰ, ਜਿਹੜੇ ਸ਼ਹਿਰਾਂ ਵਾਸਤੇ ਜਿੱਥੇ ਹੜ੍ਹ ਨਹੀਂ ਆਇਆ, ਕੀ ਸੰਦੇਸ਼ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਸਾਥੀਓ ਬੇਨਤੀ ਕਰਨਾ ਚਾਹਨਾ, ਕਿਉਂਕਿ ਕਈ ਵਾਰੀ ਲੋਕ ਸਮਝਦੇ ਆ ਕਿ ਹੜ੍ਹ ਪਿੰਡਾਂ 'ਚ ਆਇਆ, ਪਿੰਡਾਂ ਦਾ ਨੁਕਸਾਨ ਹੋ ਰਿਹਾ, ਅਸੀਂ ਤਾਂ ਸ਼ਹਿਰ 'ਚ ਬੈਠੇ ਆ। ਪਰ ਯਾਦ ਰੱਖਿਓ, ਜਿਸ ਤਰ੍ਹਾਂ ਡੰਗਰ ਜਾਨਵਰ ਮਰੇ ਆ, ਇਹ ਬਦਬੂ ਫੈਲੇਗੀ, ਬਿਮਾਰੀਆਂ ਫੈਲਣਗੀਆਂ ਇਹਦੇ ਨਾਲ। ਦੂਸਰਾ ਪਾਸਾ ਦੁੱਧ ਹੋਰ ਮਹਿੰਗਾ ਹੋਏਗਾ, ਫਸਲਾਂ ਤਬਾਹ ਹੋ ਗਈਆਂ, ਮਹਿੰਗਾਈ ਹੋਰ ਵਧੇਗੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਉਹਨਾਂ ਲੋਕਾਂ ਦੇ ਨਾਲ, ਅੱਜ ਪਿੰਡਾਂ ਦੇ ਲੋਕਾਂ ਨਾਲ ਖੜੇ ਹੋਈਏ ਜਿਹੜੇ ਅੱਜ ਸਿੱਧੀ ਸਿੱਧੀ ਮੌਤ ਦੇ ਨਾਲ ਟੱਕਰ ਲੈ ਰਹੇ ਆ। ਔਰ ਨਾਲ ਦੇ ਨਾਲ ਮੈਂ ਵੀ ਕਹਿਣਾ ਚਾਹਨਾ ਕਿ ਪ੍ਰਸ਼ਾਸਨ ਬਹੁਤ ਮਦਦ ਕਰਦਾ ਪਿਆ, ਪਰ ਹੋਰ ਵੀ ਲੋੜ ਆ। ਬਹੁਤ ਸਾਰੀਆਂ ਐਨਜੀਓ ਮਦਦ ਕਰਦੀਆਂ ਪਈਆਂ, ਪਰ ਅੱਜ ਵੱਡੇ ਵੱਡੇ ਜਿਹੜੇ ਮੰਦਰ ਜਾਂ ਗੁਰਦੁਆਰੇ ਆ, ਜਿਨ੍ਹਾਂ ਕੋਲ ਵੱਡੀਆਂ ਵੱਡੀਆਂ ਗੋਲਕਾਂ ਆ, ਇਹ ਸਮਾਂ ਜਿੱਦਾਂ ਦਾ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਗੋਲਕਾਂ ਦੇ ਮੂੰਹ ਖੋਲਣ ਔਰ ਗਰੀਬਾਂ ਤੱਕ ਪਹੁੰਚਾਉਣ, ਕਿਉਂਕਿ ਗੁਰੂ ਮਹਾਰਾਜ ਨੇ ਹਰ ਧਰਮ 'ਚ ਕਿਹਾ ਗਿਆ, ਜਿਹੜੀ ਗੁਰੂ ਕੀ ਗੋਲਕ, ਉਹ ਗਰੀਬ ਦਾ ਮੂੰਹ ਆ। ਅੱਜ ਲੋੜ ਆ ਸਾਨੂੰ ਸਾਰਿਆਂ ਨੂੰ ਉਹਨਾਂ ਦੀ ਮਦਦ ਕਰਨ ਦੀ, ਤਾਂ ਕਿ ਪੰਜਾਬ ਨੇ ਆਉਂਦੇ ਸਮੇਂ 'ਚ ਇਹ ਹੜ੍ਹ ਦਾ ਸਮਾਂ ਚਾਰ, ਪੰਜ, ਦਸ ਦਿਨ ਚੱਲੇਗਾ, ਰੁਕੇਗਾ, ਪਰ ਉਹਦੇ ਬਾਅਦ ਚੋਂ ਜਿਹੜੀ ਤਬਾਹੀ ਮਚਣੀ ਆ, ਉਹਦੇ ਬਾਅਦ ਚੋਂ ਜਿਹੜਾ ਬਿਮਾਰੀਆਂ ਦਾ ਲੋਕਾਂ ਨੇ ਜੂਝਣਾ ਆ, ਲੋਕਾਂ ਦਾ ਨੁਕਸਾਨ ਹੋਇਆ, ਇਹ ਸਾਰਾ ਤਾਂ ਹੀ ਹੋ ਸਕਦਾ ਕਿ ਜੇ ਆਪਾਂ ਸਾਰੇ ਬੂੰਦ ਬੂੰਦ ਦੇ ਨਾਲ, ਜਿਹਦੀ ਜਿੰਨੀ ਸਮਰੱਥਾ ਆ, ਕੋਈ ਧਨ ਦੇ ਨਾਲ, ਕੋਈ ਤਨ ਦੇ ਨਾਲ, ਕੋਈ ਮਨ ਦੇ ਨਾਲ, ਆਪਾਂ ਸਾਰੇ ਸੇਵਾ ਕਰੀਏ ਔਰ ਪੰਜਾਬ ਨੂੰ ਉਸੇ ਪੋਜੀਸ਼ਨ ਤੇ ਲੈ ਕੇ ਆਈਏ ਜਿਸ ਤਰ੍ਹਾਂ ਆਪਾਂ ਪਹਿਲੇ ਸੀ। ਜੈ ਭੀਮ, ਜੈ ਭਾਰਤ।
ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਅਜਨਾਲੇ ਤੋਂ, ਪਾਣੀ ਦਾ ਬਹਾਵ ਤੁਹਾਡੇ ਸਾਹਮਣੇ ਹੈ ਇੰਡੀਅਨ ਟੀਵੀ ਨਿਊਜ਼ ਤੇ। ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਮੋਨਾ ਮੋਨਾ ਜੀ, ਕਮਲੇਸ਼ ਪ੍ਰਧਾਨ ਜੀ ਤੇ ਨਾਲ ਹੋਰ ਭੈਣਾਂ ਸਾਡੇ ਨਾਲ ਨੇ। ਮੋਨਾ, ਅੱਜ ਮੋਨਾ ਪ੍ਰਧਾਨ ਜੀ, ਤੁਸੀਂ ਅੱਜ ਅਜਨਾਲੇ ਆਏ ਬਾੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ, ਦੋ ਸ਼ਬਦ ਕੀ ਕਹਿਣਾ ਚਾਹੁੰਦੇ ਹੋ?
ਜੈ ਭੀਮ, ਜੈ ਭਾਰਤ। ਮੈਂ ਮੋਨਾ ਗਰੋਵਰ, ਪੰਜਾਬ ਹਿਮਾਚਲ ਪ੍ਰਦੇਸ਼ ਦੀ ਇੰਚਾਰਜ। ਅੱਜ ਅਸੀਂ ਆਪਣੇ ਨੈਸ਼ਨਲ ਪ੍ਰੈਜ਼ੀਡੈਂਟ ਸਨੀ ਦਾਨਵ ਜੀ ਦੇ ਉਪਰਾਲੇ ਕਰ ਦੀ ਵਜ੍ਹਾ ਕਰਕੇ ਅਸੀਂ ਸਾਰੇ ਇੱਥੇ ਆਏ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਨੈਸ਼ਨਲ ਪ੍ਰੈਜ਼ੀਡੈਂਟ ਸਨੀ ਭਈਆ ਜੀ ਤਹਿ ਦਿਲੋਂ ਅਹ, ਸ਼ੁਕਰੀਆ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਲੈ ਕੇ ਆਏ ਆ ਤੇ ਅਸੀਂ ਵੀ ਆਪਣਾ ਯੋਗਦਾਨ ਪਾਇਆ ਹੈ ਇੱਥੇ, ਤੇ ਜਿਹੜੇ ਇੱਥੇ ਗਰੀਬ ਲੋਕ
ਅੰਬੇਦਕਰ ਸਮਾਜ ਦਲ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ ਇੱਥੇ ਪਹੁੰਚੇ ਨੇ ਅਜਨਾਲਾ ਵਿਖੇ। ਤੁਸੀਂ ਵੇਖ ਸਕਦੇ ਹੋ, ਲਾਈਵ ਸਾਂਝੀਆਂ ਕਰ ਰਹੇ ਹਾਂ। ਸਨੀ ਭਾਜੀ, ਬੋਲੋ।
ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਅਪੀਲ ਕਰਨੀ ਚਾਹੁੰਦਾ ਹਾਂ, ਐਜ ਏ ਪੰਜਾਬ ਦਾ ਵਸਨੀਕ ਹੋਣ ਦੇ ਨਾਤੇ ਅੰਬੇਡਕਰ ਸਮਾਜ ਦੇ ਸਾਥੀਆਂ ਦਾ ਪਹਿਲੇ ਤੇ ਧੰਨਵਾਦ ਕਰਾਂਗਾ। ਸਮੁੱਚੀ ਟੀਮ ਟੀਮ ਜਿਹੜੀ ਆ ਇਸ ਤੂਫਾਨੀ ਬਾਰਿਸ਼ ਔਰ ਸੈਲਾਬ ਦੇ ਵਿੱਚ ਮੈਦਾਨ 'ਚ ਖੜੀ ਆ ਉਹਨਾਂ ਲੋਕਾਂ ਲਈ ਜਿਹੜੇ ਲੋਕ ਅੱਜ ਘਰੋਂ ਬੇਘਰ ਹੋ ਗਏ, ਜਿਨ੍ਹਾਂ ਦੇ ਡੰਗਰ ਰੁੜ ਗਏ ਆ, ਖਾਣ ਨੂੰ ਰੋਟੀ ਨਹੀਂ ਆ, ਔਰ ਨਾਲ ਦੇ ਨਾਲ ਬਹੁਤ ਸਾਰੇ ਲੋਕ ਹੋਰ ਵੀ ਸੇਵਾ ਕਰਨ ਆਏ ਆ ਔਰ ਸੰਗਠਨ ਦੇ ਸਾਥੀ ਜਿਹੜੇ ਆ ਵੱਡੀ ਗਿਣਤੀ 'ਚ ਮੌਜੂਦ ਹੋ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ ਔਰ ਰਾਸ਼ਨ, ਦਵਾਈਆਂ, ਕੈਂਡਲਸ, ਮੋਮਬੱਤੀਆਂ ਔਰ ਉਹਦੇ ਨਾਲ ਦੇ ਨਾਲ ਪਾਣੀ ਦੀ ਵਿਵਸਥਾ ਜਿਹੜੀ ਕੀਤੀ ਗਈ ਆ। ਹੋਰ ਸਾਥੀ ਵੀ ਬਹੁਤ ਪਾਣੀ ਦੀਆਂ ਗੱਡੀਆਂ ਭਰ ਕੇ ਲਿਆ ਰਹੇ, ਪੂਰੀ ਟਰਾਲੀ ਇੱਕ ਸਾਥੀ ਲੈ ਕੇ ਆਏ ਨੇ। ਹੈਪੀ ਭਗਤ ਜੀ ਮੈਡੀਸਨ ਦੀ ਬਹੁਤ ਜ਼ਿਆਦਾ ਕਿੱਟ ਲੈ ਕੇ ਆਏ ਨੇ ਪੂਜਾ ਜੀ ਵੱਲੋਂ ਔਰ ਹੋਰ ਟੀਮ ਵੱਲੋਂ, ਕੇਸ ਜੀ ਵੱਲੋਂ, ਕਵਲਜੀਤ ਭੱਟੀ ਜੀ ਵੱਲੋਂ। ਬ੍ਰੈਡਾਂ ਇਹਨਾਂ ਦੀ ਬ੍ਰੈਡਾਂ ਦੀ ਫੈਕਟਰੀ ਆ, ਮਹਾਰਾਜ ਕਿਰਪਾ ਕਰਨ, ਹੋਰ ਇਹਨਾਂ ਨੂੰ ਚੜ੍ਹਦੀ ਕਲਾ ਕਰਨ। ਪੂਜਾ ਜੀ ਵੱਲੋਂ ਔਰ ਸਮੁੱਚੀ ਟੀਮ ਵੱਲੋਂ ਹੋ- ਵੱਲੋਂ ਹੋਰ ਬੜੇ ਉਪਰਾਲੇ ਕੀਤੇ ਗਏ ਨੇ। ਮੈਂ ਬੇਨਤੀ ਕਰਾਂਗਾ ਹੋਰ ਸਾਥੀ ਵੀ ਵੱਧ ਚੜ੍ਹ ਕੇ ਆਪਾਂ ਸੇਵਾ ਦੇ ਵਿੱਚ ਆਪਾਂ ਆਪਣਾ ਯੋਗਦਾਨ ਦਈਏ ਤਾਂ ਕਿ ਜਿਹੜਾ ਜੀਵਨ ਜਿਹੜਾ ਦੁਬਾਰਾ ਪਟੜੀ ਤੇ ਆ ਸਕੇ। ਜੈ ਭੀਮ, ਜੈ ਭਾਰਤ।
ਸਾਡੀਆਂ ਭੈਣਾਂ ਵੀ ਇੱਥੇ ਪਹੁੰਚੀਆਂ ਅੰਬੇਦਕਰ ਸਮਾਜ ਦਲ ਤੋਂ, ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ। ਹਾਂਜੀ ਭੈਣ ਜੀ, ਆਪਣਾ ਸ਼ੁਭ ਨਾਮ?
ਜੈ ਭੀਮ, ਜੈ ਭਾਰਤ ਜੀ। ਅੱਜ ਅਸੀਂ ਏਐਸਜੀ ਸਮਾਜ ਵੱਲੋਂ, ਜੋ ਕਿ ਸਾਡੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ ਹੈ, ਅਸੀਂ ਉਹਨਾਂ ਦੇ ਨਾਲ ਇਕੱਠ ਕਰਕੇ ਅਜਨਾਲੇ ਦੇ ਵਿੱਚ ਪਹੁੰਚੇ ਹਾਂ, ਜੋ ਕਿ ਅੱਜ ਅਸੀਂ ਗੱਗੋਵਾਲ ਪਿੰਡ ਦੇ ਵਿੱਚ ਜਾਵਾਂਗੇ ਔਰ ਉੱਥੇ ਜੋ ਵੀ ਸਾਡੀ ਬਣਦੀ ਸੇਵਾ ਅਸੀਂ ਨਿਭਾਵਾਂਗੇ। ਇੱਥੇ ਜਦ ਆਣ ਕੇ ਅਸੀਂ ਦੇਖਿਆ ਕਿ ਬਹੁਤ ਹੀ ਬੁਰਾ ਹਾਲ ਹੈ ਪਬਲਿਕ ਦਾ, ਔਰ ਤੁਸੀਂ ਦੇਖ ਸਕਦੇ ਹੋ ਕਿ ਪਰ ਪੰਜਾਬ ਦੇ ਲੋਕਾਂ ਨੇ ਜਦ ਕਿ ਕਿਤੇ ਵੀ ਕੋਈ ਵੀ ਹੜ੍ਹ ਆਉਂਦੇ, ਪੰਜਾਬ ਦੇ ਲੋਕ ਪਹਿਲੇ ਨੰਬਰ ਤੇ ਪਹੁੰਚਦੇ, ਪਰ ਅੱਜ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਇਹ ਮੁਸੀਬਤ ਆਈ, ਪਰ ਬਾਹਰ ਤਾਂ ਕੋਈ ਵੀ ਨਹੀਂ ਇੱਥੇ ਆਇਆ। ਸਿਰਫ ਓਨਲੀ ਸਾਡੇ ਪੰਜਾਬ ਦੇ ਲੋਕੀ ਪੰਜਾਬੀ ਪੰਜਾਬੀ ਦੇ ਇਸ ਵੇਲੇ ਮਦਦ ਕਰ ਰਿਹਾ ਹੈ। ਤੇ ਸਾਡਾ ਖਾਸ ਕਰਕੇ ਏਐਸਜੀ ਸਮਾਜ ਜੋ ਕਿ ਇਸ ਵੇਲੇ ਬੜਾ ਅੱਗੇ ਵੱਧ ਚੜ੍ਹ ਕੇ ਕੰਮ ਕਰ ਰਿਹਾ, ਤੇ ਅਸੀਂ ਸਾਡੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਕਿ ਸਾਨੂੰ ਵੀ ਸੇਵਾ ਦਾ ਮੌਕਾ ਮਿਲਿਆ, ਅਸੀਂ ਉਹਨਾਂ ਦੇ ਨਾਲ ਜੁੜਿਆ, ਸਾਨੂੰ ਮੌਕਾ ਮਿਲਿਆ, ਅਸੀਂ ਧੰਨਵਾਦ ਉਹਨਾਂ ਕਰਦੇ। ਜੈ ਭੀਮ, ਜੈ ਭਾਰਤ।